ਅੱਜ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹ ਹੈ ਪਰਮੇਸ਼ਵਰ ਲਈ ਆਪਣੇ ਆਪ ਨੂੰ ਵੱਖਰੇ ਕਰਨਾ। hallelujah. ਸਾਨੂੰ ਪਰਮੇਸ਼ਵਰ ਨੇ ਦੁਨੀਆ ਨਾਲੋਂ ਵੱਖਰੇ ਕੀਤਾ ਹੈ। ਹੁਣ ਅਸੀਂ ਦੁਨੀਆ ਵਰਗੇ ਨਹੀਂ ਆ, ਪਰ ਫਿਰ ਵੀ ਬਹੁਤ ਸਾਰੇ ਭੈਣ ਭਰਾ ਆ ਜਿਨ੍ਹਾਂ ਨੂੰ ਵੱਖਰੇ ਹੋਣਾ ਪਸੰਦ ਨਹੀਂ ਹੈ। ਉਹ ਫਿਰ ਤੋਂ ਭੱਜ ਭੱਜ ਕੇ ਦੁਨੀਆ ਦੇ ਵਿੱਚ ਜਾ ਕੇ ਵੜਦੇ ਆ, ਦੁਨੀਆ ਵਾਲੇ ਕੰਮ ਕਰਦੇ ਆ, ਦੁਨੀਆ ਵਾਲੇ ਰੀਤੀ ਰਿਵਾਜਾਂ ਦੇ ਵਿੱਚ ਉਹ ਲੱਗੇ ਹੋਏ ਆ, ਤੇ ਫਿਰ ਦੁਨੀਆ ਦੇ ਵਾਂਗ ਹੀ ਉਹ ਦੁਖੀ ਆ। ਜਿੱਦਾਂ ਆਮ ਸਧਾਰਨ ਤੌਰ ਤੇ ਲੋਕਾਂ ਦੇ ਜੀਵਨਾਂ ਦੇ ਵਿੱਚ ਖੁਸ਼ੀ ਨਹੀਂ ਆ, ਆਨੰਦ ਨਹੀਂ ਆ, ਉਦਾਸੀ ਆ, ਚਿੰਤਾ, ਗਮ, ਫਿਕਰ, ਬੋਝ, ਬਿਮਾਰੀਆਂ, ਉਹੀ ਸਾਰੀਆਂ ਚੀਜ਼ਾਂ ਜਿਹੜੀਆਂ ਆ, ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਚਰਚ ਨੂੰ ਆਉਂਦੇ ਆ, ਉਹਨਾਂ ਦੇ ਜੀਵਨ ਦੇ ਵਿੱਚ ਵੀ ਆ, ਜਦ ਕਿ ਉਹ ਹੋਣੀਆਂ ਨਹੀਂ ਚਾਹੀਦੀਆਂ। ਕਿਉਂਕਿ ਜਿਨ੍ਹਾਂ ਲੋਕਾਂ ਨੂੰ ਪਰਮੇਸ਼ਵਰ ਜੀ ਨੇ ਵੱਖਰੇ ਕਰ ਲਿਆ, ਪਰਮੇਸ਼ਵਰ ਨੇ ਉਹਨਾਂ ਨੂੰ ਵੱਖਰੇ ਹੀ ਇਸ ਕਰਕੇ ਕੀਤਾ ਆ ਕਿ ਪਰਮੇਸ਼ਵਰ ਉਹਨਾਂ ਨੂੰ ਉਸ ਚਿੱਕੜ ਦੇ ਵਿੱਚੋਂ ਕੱਢਣਾ ਚਾਹੁੰਦੇ ਆ ਜਿਹਦੇ ਵਿੱਚ ਉਹ ਫਸੇ ਹੋਏ ਆ, ਜਿਸ ਦਲਦਲ ਦੇ ਵਿੱਚ ਉਹ ਫਸੇ ਹੋਏ ਆ, ਜਿੱਥੇ ਗਮ ਆ, ਜਿੱਥੇ ਫਿਕਰ ਆ, ਬੋਝ ਆ, ਜਿੱਥੇ ਨੁਕਸਾਨ ਆ, ਬਿਮਾਰੀਆਂ ਆ, ਦੁਸ਼ਟ ਦੀਆਂ ਸ਼ਕਤੀਆਂ ਆ। ਪਰਮੇਸ਼ਵਰ ਸਾਨੂੰ ਉਹਨਾਂ ਸਾਰੀਆਂ ਚੀਜ਼ਾਂ ਚੋਂ ਬਾਹਰ ਕੱਢਣਾ ਚਾਹੁੰਦੇ ਆ। ਇਸੇ ਲਈ ਪਰਮੇਸ਼ਵਰ ਨੇ ਸਾਨੂੰ ਦੁਨੀਆ ਨਾਲੋਂ ਵੱਖਰੇ ਕੀਤਾ। ਇਸੇ ਲਈ ਸਾਨੂੰ ਹੁਕਮ ਜਿਹੜੇ ਆ ਉਹ ਦੁਨੀਆ ਨਾਲੋਂ ਵੱਖਰੇ ਮੰਨਣ ਦੇ ਲਈ ਦਿੱਤੇ ਗਏ। ਸਾਨੂੰ ਜਿਹੜਾ ਜੀਵਨ ਆ, ਸਾਡੇ ਜੀਵਨ ਜੀਣ ਦਾ ਤਰੀਕਾ ਆ, ਉਹ ਦੁਨੀਆ ਨਾਲੋਂ ਵੱਖਰਾ ਦੱਸਿਆ ਗਿਆ। ਪਰ ਬਹੁਤ ਸਾਰੇ ਭੈਣ ਭਰਾ ਆ, ਉਹ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਦੇ ਘਰੋਂ ਮਿਲਦੀਆਂ ਆ, ਉਹ ਚੀਜ਼ਾਂ ਤਾਂ ਲੈਣਾ ਚਾਹੁੰਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਬਰਕਤਾਂ ਲੈਣੀਆਂ ਚਾਹੁੰਦੇ ਆ ਕਿ ਸ਼ਿਫਾ ਡਾਕਟਰਾਂ ਕੋਲੋਂ ਨਹੀਂ ਮਿਲ ਰਹੀ, ਤੁਸੀਂ ਇਲਾਜ ਕਰਵਾ ਰਹੇ ਆ, ਦਵਾਈਆਂ ਖਾ ਰਹੇ ਆ, ਸਰਜਰੀਆਂ ਡਾਕਟਰ ਨੇ ਤੁਹਾਨੂੰ ਦੱਸੀਆਂ, ਕਰਵਾ ਵੀ ਲਈਆਂ, ਫਿਰ ਵੀ ਤੁਸੀਂ ਠੀਕ ਨਹੀਂ ਹੋਏ। ਇਸ ਲਈ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਕਿ ਤੁਸੀਂ ਚੰਗੇ ਹੋ ਜਾਓ। ਤੁਹਾਡੇ ਮਨ ਦੀ ਤਮੰਨਾ ਇਹ ਆ, ਤੁਹਾਡੀ ਇੱਛਾ ਇਹ ਆ, ਕਾਮਨਾ ਇਹ ਆ ਕਿ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸ਼ਿਫਾ ਮਿਲ ਜਾਏ, ਆਰਾਮ ਮਿਲ ਜਾਏ, ਪਰ ਸਾਨੂੰ ਕੁਝ ਨਾ ਕਰਨਾ ਪਏ, ਸਾਨੂੰ ਕੋਈ ਹੁਕਮ ਨਾ ਮੰਨਣਾ ਪਏ, ਸਾਨੂੰ ਕਿਤੇ ਦੁਨੀਆ ਚੋਂ ਕੋਈ ਜਣਾ ਇਹ ਨਾ ਕਹਿ ਦੇ ਬਈ ਆ ਜਾਓ ਫਲਾਣੇ ਥਾਂ ਚੱਲੀਏ, ਤੇ ਅਸੀਂ ਨਹੀਂ ਕਹਿਣਾ ਵੀ ਅਸੀਂ ਨਹੀਂ ਜਾਣਾ, ਅਸੀਂ ਚਾਹੁੰਦੇ ਅਸੀਂ ਨਾਲ ਹੀ ਤੁਰ ਪਈਏ।
ਅਸੀਂ ਉਹੀ ਸਾਰੇ ਕੰਮ ਵੀ ਕਰਨਾ ਚਾਹੁੰਦੇ ਆ ਜਿਹੜੇ ਪਹਿਲਾਂ ਤੋਂ ਕਰ ਰਹੇ ਆ, ਜਿਹੜੇ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਸਹੀ ਨਹੀਂ ਆ। ਪਰ ਅਸੀਂ ਚਾਹੁੰਦੇ ਆ ਕਿ ਵੀਜ਼ਾ ਸਾਨੂੰ ਪਰਮੇਸ਼ਵਰ ਦਵਾ ਦੇਣ, ਘਰ ਸਾਡਾ ਪਰਮੇਸ਼ਵਰ ਜੀ ਬਣਾ ਦੇਣ, ਕਲੇਸ਼ ਸਾਡੇ ਮੁੱਕ ਜਾਣ। ਅਸੀਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਚੰਗੀਆਂ ਚੀਜ਼ਾਂ ਲੈਣਾ ਚਾਹੁੰਦੇ, ਪਰ ਚੰਗੇ ਬਣਨਾ ਨਹੀਂ ਚਾਹੁੰਦੇ। ਪਰ ਪਰਮੇਸ਼ਵਰ ਦੀ ਇੱਛਾ ਆ ਕਿ ਅਸੀਂ ਚੰਗੇ ਬਣੀਏ ਤੇ ਚੰਗੀਆਂ ਚੀਜ਼ਾਂ ਸਾਡੇ ਪਿੱਛੇ ਪੈ ਕੇ ਮਿਲਣ। ਹਾਲੇਲੂਇਆ। ਕਿੰਨੇ ਜਣੇ ਚੰਗਾ ਬਣਨਾ ਚਾਹੁੰਦੇ ਆ? ਤੁਸੀਂ ਮੇਰੇ ਲਈ ਹੱਥ ਨਹੀਂ ਖੜੇ ਕੀਤੇ, ਯਾਦ ਰੱਖਿਓ, ਇਹ ਹੱਥ ਤੁਸੀਂ ਪਰਮੇਸ਼ਵਰ ਦੇ ਲਈ ਖੜੇ ਕੀਤੇ ਆ ਔਰ ਪਰਮੇਸ਼ਵਰ ਦੀ ਨਜ਼ਰ ਤੁਹਾਡੇ ਉੱਤੇ ਲੱਗੀ ਹੋਈ ਆ। ਹਾਲੇਲੂਇਆ। ਔਰ ਮੇਰੀ ਦਿਲ ਤੋਂ ਤਮੰਨਾ ਹੈ ਕਿ ਜਿੰਨੇ ਹੱਥ ਖੜੇ ਆ, ਪਰਮੇਸ਼ਵਰ ਦੀ ਮੋਹਰ ਉਹਨਾਂ ਹੱਥਾਂ ਦੇ ਉੱਤੇ ਲੱਗੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ, ਔਰ ਸੱਚਮੁੱਚ ਤੁਸੀਂ ਚੰਗੇ ਲੋਕਾਂ ਦੀ ਗਿਣਤੀ ਦੇ ਵਿੱਚ ਸ਼ਾਮਲ ਹੋ ਜਾਓ। ਆਮੇਨ। ਪ੍ਰਭੂ ਦੀ ਵਡਿਆਈ ਹੋਏ। ਆਓ ਅਸੀਂ ਦੇਖਦੇ ਹਾਂ ਕੁਰਿੰਥੀਆਂ ਦੀ ਕਿਤਾਬ, ਉਹਦਾ ਦੋ ਨੰਬਰ ਅਧਿਆਇ, ਉਹਦਾ ਛੇ ਨੰਬਰ, ਸੌਰੀ, ਦੂਜਾ ਕੁਰਿੰਥੀਆਂ ਉਹਦਾ ਛੇ ਨੰਬਰ ਅਧਿਆਇ, ਚੌਦਾਂ ਤੋਂ ਅਠਾਰਾਂ ਨੰਬਰ ਪੰਕਤੀ ਵਿੱਚ ਦੇਖਾਂਗੇ। ਇੱਥੇ ਲਿਖਿਆ, ਤੁਸੀਂ ਬੇਪਰਤੀਤਿਆਂ ਨਾਲ ਅਣਸਾਵੇਂ ਨਾ ਜੁੱਤੋ, ਕਿਉਂ ਜੋ ਧਰਮ ਅਤੇ ਕੁਧਰਮ ਵਿੱਚ ਕੀ ਸਾਂਝ ਹੈ? ਅਗਰ ਤੁਹਾਨੂੰ ਬਹੁਤ ਸਾਰੇ ਕੰਮ ਇਹੋ ਜਿਹੇ ਆ ਜਿਹੜੇ ਜਿਹੜੇ ਕਰਨ ਤੋਂ ਚਰਚ ਦੇ ਵਿੱਚੋਂ ਰੋਕਿਆ ਜਾਂਦਾ ਆ ਕਿ ਤੁਸੀਂ ਇਦਾਂ ਨਹੀਂ ਕਰਨਾ ਹੁਣ ਅੱਗੇ ਤੋਂ ਆਪਣੇ ਜੀਵਨ ਦੇ ਵਿੱਚ, ਉਹ ਹੁਕਮ ਜਿਹੜੇ ਤੁਹਾਨੂੰ ਦਿੱਤੇ ਜਾਂਦੇ ਆ, ਉਹ ਪਾਦਰੀਆਂ ਵੱਲੋਂ ਆਪੇ ਨਹੀਂ ਬਣਾਏ ਗਏ। ਉਹ ਰਿਸਟ੍ਰਿਕਸ਼ਨਸ ਜਿਹੜੀਆਂ ਤੁਹਾਨੂੰ ਦਿੱਤੀਆਂ ਜਾਂਦੀਆਂ, ਜਿਹੜੀ ਰੋਕ ਲਗਾਈ ਜਾਂਦੀ ਕਈਆਂ ਚੀਜ਼ਾਂ ਵਾਸਤੇ ਕਿ ਤੁਸੀਂ ਨਸ਼ਾ ਨਾ ਕਰਿਓ, ਤੁਸੀਂ ਵਿਭਚਾਰ ਨਾ ਕਰਿਓ, ਪਾਪ ਦੇ ਵਿੱਚ ਨਾ ਜਾਇਓ, ਹੋਰ ਬਹੁਤ ਸਾਰੀਆਂ ਚੀਜ਼ਾਂ ਮਨਾ ਕੀਤੀਆਂ ਜਾਂਦੀਆਂ ਆ, ਉਹ ਅਸੀਂ ਤੁਹਾਨੂੰ ਆਪਣੇ ਵੱਲੋਂ ਨਹੀਂ ਰੋਕਦੇ, ਪਰ ਪਰਮੇਸ਼ਵਰ ਦਾ ਵਚਨ ਤੁਹਾਨੂੰ ਰੋਕਦਾ ਆ ਔਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਤੁਹਾਨੂੰ ਦੱਸਦੇ ਆ। ਹਾਲੇਲੂਇਆ। ਸੋ ਇੱਥੇ ਲਿਖਿਆ ਆ, ਕਹਿੰਦਾ ਤੁਸੀਂ ਬੇਪਰਤੀਤਿਆਂ ਨਾਲ ਅਣਸਾਵੇਂ ਨਾ ਜੁੱਤੋ, ਕਿਉਂ ਜੋ ਧਰਮ ਅਤੇ ਕੁਧਰਮ ਵਿੱਚ ਕੀ ਸਾਂਝ ਆ? ਇੱਕ ਬੰਦਾ ਪ੍ਰਤੀਤ ਕਰਨ ਵਾਲਾ ਆ ਕਿ ਹਾਂ ਪਰਮੇਸ਼ਵਰ ਹੈ ਔਰ ਉਹ ਆਪਣੇ ਤਾਲਿਬਾਂ ਦਾ ਫਲਦਾਤਾ ਪਰਮੇਸ਼ਵਰ ਆ, ਪਰ ਇੱਕ ਬੰਦਾ ਉਹ ਕਹਿੰਦਾ ਰੱਬ ਨਹੀਂ ਹੁੰਦਾ। ਇਹਨਾਂ ਦੋਹਾਂ ਬੰਦਿਆਂ ਦੀ ਆਪਸ ਵਿੱਚ ਕੋਈ ਸਾਂਝ ਬਣਦੀ ਨਹੀਂ ਔਰ ਇਹਨਾਂ ਨੂੰ ਆਪਸ ਵਿੱਚ ਕੋਈ ਸਾਂਝ ਰੱਖਣੀ ਵੀ ਨਹੀਂ ਚਾਹੀਦੀ। ਇਹਨਾਂ ਨੂੰ ਆਪਸ 'ਚ ਕੋਈ ਸਾਂਝ ਨਹੀਂ ਰੱਖਣੀ ਚਾਹੀਦੀ, ਕਿਉਂਕਿ ਦੋਵਾਂ ਦੇ ਵਿਚਾਰ ਨਹੀਂ ਰਲਦੇ। ਜਦੋਂ ਅਸੀਂ ਉਹ ਭੈਣ ਭਰਾ ਜਿਹੜੇ ਅਸੀਂ ਪ੍ਰਤੀਤ ਵਾਲੇ ਆ, ਜਦੋਂ ਅਸੀਂ ਬੇਪਰਤੀਤਿਆਂ ਦੇ ਵਿੱਚ ਜਾਂਦੇ ਆ, ਉੱਠਦੇ ਆ, ਬਹਿੰਦੇ ਆ, ਕਿਤੇ ਨਾ ਕਿਤੇ ਉਹਨਾਂ ਦੀ ਕੋਈ ਨਾ ਕੋਈ ਗੱਲ ਸਾਡੇ ਦਿਮਾਗ ਦੀ ਫਿਰਕੀ ਦੇ ਵਿੱਚ ਫਸ ਜਾਂਦੀ ਆ, ਕਚਰਾ ਫਸ ਜਾਂਦਾ ਆ, ਜਿਹੜਾ ਸਾਨੂੰ ਅੱਗੇ ਵਧਣ ਤੋਂ ਰੋਕਦਾ ਆ, ਜਿਹੜਾ ਸਾਡੀ ਜ਼ਿੰਦਗੀ ਦੀ ਟੇਪ ਨੂੰ ਸਮੂਥਲੀ ਚੱਲਣ ਤੋਂ, ਪੱਧਰੇ ਤਰੀਕੇ ਨਾਲ ਚੱਲਣ ਤੋਂ, ਸਿੱਧਿਆਂ ਚੱਲਣ ਤੋਂ ਖਰਾਬੀ ਦਿੰਦਾ ਆ।
ਹੋ ਸਕਦਾ ਉਹ ਤੁਹਾਡੇ ਅੰਦਰ ਕੋਈ ਨਾ ਕੋਈ ਸ਼ੱਕ ਪਾ ਦੇਣ, ਫਿਰ ਤੁਸੀਂ ਉਹਨਾਂ ਚੀਜ਼ਾਂ ਦੇ ਲਈ ਸੋਚਣ ਲੱਗ ਜਾਓ ਔਰ ਤੁਹਾਡੀ ਪ੍ਰਤੀਤ ਘਟ ਜਾਏ। ਔਰ ਯਾਦ ਰੱਖੋ, ਪ੍ਰਤੀਤ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਪਲੀਜ਼ ਐਕਸਪੈਰੀਮੈਂਟ ਕਰਨੇ ਬੰਦ ਕਰੋ, ਬਿਲਕੁਲ ਮਾਈਕ ਨੂੰ ਸਿੰਪਲ ਕਰ ਦਿਓ। ਅਸੀਂ ਆਪਣੀ ਸਾਂਝ ਬੇਪਰਤੀਤਿਆਂ ਦੇ ਨਾਲ ਨਹੀਂ ਰੱਖਣੀ, ਪਰ ਪ੍ਰਤੀਤ ਵਾਲਿਆਂ ਦੇ ਨਾਲ ਆਪਣਾ ਉੱਠਣਾ ਬੈਠਣਾ ਰੱਖੋ। ਪਰਮੇਸ਼ਵਰ ਨੂੰ ਮੰਨਣ ਵਾਲਿਆਂ ਦੇ ਨਾਲ ਆਪਣਾ ਉੱਠਣਾ ਬੈਠਣਾ ਰੱਖੋ। ਜਿਹੜੇ ਵਿਸ਼ਵਾਸ ਦੇ ਵਿੱਚ ਮਜ਼ਬੂਤ ਹੈ, ਆਪਣਾ ਉੱਠਣਾ ਬੈਠਣਾ ਉਹਨਾਂ ਦੇ ਨਾਲ ਰੱਖੋ। ਜਿਹੜੇ ਜਿਨ੍ਹਾਂ ਦਾ ਈਮਾਨ ਮਜ਼ਬੂਤ ਆ, ਜਿਨ੍ਹਾਂ ਦੀਆਂ ਜ਼ਿੰਦਗੀ 'ਚ ਗਵਾਹੀਆਂ ਬਣ ਚੁੱਕੀਆਂ ਆ, ਉਹਨਾਂ ਦੇ ਨਾਲ ਸੰਗਤ ਕਰੋ, ਬਜਾਏ ਇਹਦੇ ਕਿ ਜਿਹੜੇ ਸ਼ਰਾਬੀ, ਕਬਾਬੀ ਤੇ ਪੇਟੂ ਆ ਉਹਨਾਂ ਦੇ ਨਾਲ। ਠੀਕ ਆ, ਅਸੀਂ ਉਹਨਾਂ ਲੋਕਾਂ ਨੂੰ ਜਿੱਤਣਾ ਆ, ਪਰ ਜੇ ਤੁਸੀਂ ਆਪਣੇ ਆਪ ਦੇ ਵਿੱਚ ਇੰਨੇ ਮਜ਼ਬੂਤ ਆ ਕਿ ਤੁਸੀਂ ਆਪਣੇ ਆਪ ਦੇ ਉੱਤੇ ਕਾਬੂ ਰੱਖ ਸਕਦੇ ਆ, ਤਦ ਉਹਨਾਂ ਦੇ ਕੋਲੇ ਜਾਓ ਔਰ ਜਾ ਕੇ ਪਰਮੇਸ਼ਵਰ ਦਾ ਵਚਨ ਦੱਸੋ, ਸਮਝਾਓ ਤੇ ਪਿੱਛੇ ਮੋੜ ਆਓ। ਇਹ ਨਹੀਂ ਕਿ ਤੁਸੀਂ ਕਹੋ ਜੇ ਮੈਂ ਪੀਊਂਗਾ ਨਹੀਂ ਉਹਦੇ ਨਾਲ ਬੈਠ ਕੇ ਫਿਰ ਉਹ ਮੇਰੀ ਗੱਲ ਕਿੱਦਾਂ ਸੁਣੂਗਾ, ਤੇ ਤੁਸੀਂ ਉਹਨੂੰ ਸਮਝਾਉਣ ਦੇ ਲਈ ਪੀਣ ਲੱਗ ਗਏ ਔਰ ਉਹ ਸੁਧਰਿਆ ਨਹੀਂ ਤੇ ਤੁਸੀਂ ਪੀਣੀ ਸ਼ੁਰੂ ਕਰ ਦਿਓ। ਤੁਹਾਨੂੰ ਬਹੁਤ ਮਜ਼ਬੂਤ ਹੋਣ ਦੀ ਜ਼ਰੂਰਤ ਆ। ਇਸ ਲਈ ਧਰਮ ਤੇ ਕੁਧਰਮ ਦੀ ਆਪਸ ਵਿੱਚ ਕੋਈ ਸਾਂਝ ਨਹੀਂ ਆ। ਅਗਰ ਇੱਕ ਇਨਸਾਨ ਜਿਹੜਾ ਪਵਿੱਤਰਤਾਈ ਦੇ ਵਿੱਚ ਰਹਿੰਦਾ ਆ ਔਰ ਉਹ ਆਪਣੇ ਪਰਿਵਾਰ ਦੇ ਵਿੱਚ ਪਵਿੱਤਰਤਾਈ ਦੇ ਵਿੱਚ ਬਣਿਆ ਹੋਇਆ, ਉਹ ਅਗਰ ਇੱਕ ਔਰਤ ਆ ਉਹ ਸਿਰਫ ਆਪਣੇ ਪਤੀ ਦੇ ਪ੍ਰਤੀ ਵਫਾਦਾਰ ਆ ਔਰ ਇੱਕ ਪਤੀ ਆਪਣੀ ਪਤਨੀ ਦੇ ਪ੍ਰਤੀ ਵਫਾਦਾਰ ਆ, ਤਾਂ ਉਹਨਾਂ ਦੀ ਸਾਂਝ ਕਿਸੇ ਵੀ ਇਹੋ ਜਿਹੇ ਵਿਅਕਤੀ ਦੇ ਨਾਲ ਨਹੀਂ ਹੋਣੀ ਚਾਹੀਦੀ ਜਿਨ੍ਹਾਂ ਦੀ ਲਾਈਫ ਦੇ ਵਿੱਚ ਦੋ ਦੋ ਤੀਵੀਆਂ, ਦੋ ਦੋ ਮਰਦ ਹੋਣ, ਜਾਂ ਇਹੋ ਜਿਹੇ ਨੌਜਵਾਨਾਂ ਦੇ ਨਾਲ ਨਹੀਂ ਹੋਣੀ ਚਾਹੀਦੀ ਜਿਹੜੇ ਆਪਣੇ ਮਾਤਾ ਪਿਤਾ ਨੂੰ ਚੀਟ ਕਰ ਰਹੇ ਹੋਣ ਤੇ ਉਹ ਵਿਭਚਾਰ ਦੇ ਵਿੱਚ ਪਏ ਹੋਏ ਹੋਣ।
ਉਹ ਨੌਜਵਾਨ ਜਿਹੜੇ ਪਵਿੱਤਰਤਾਈ ਦੇ ਵਿੱਚ ਚੱਲਦੇ ਆ, ਉਹਨਾਂ ਦੀ ਸਾਂਝ ਇਹੋ ਜਿਹੇ ਨੌਜਵਾਨਾਂ ਦੇ ਨਾਲ ਨਹੀਂ ਹੋਣੀ ਚਾਹੀਦੀ ਜਿਨ੍ਹਾਂ ਦਾ ਚਾਲ ਚੱਲਣ ਗਲਤ ਆ। ਉਹ ਨੌਜਵਾਨ ਜਿਹੜੇ ਪਰਮੇਸ਼ਵਰ ਦੇ ਵਿੱਚ ਬਣੇ ਹੋਏ ਆ, ਉਹਨਾਂ ਦੀ ਸਾਂਝ ਇਹੋ ਜਿਹਿਆਂ ਨਾਲ ਨਹੀਂ ਹੋਣੀ ਚਾਹੀਦੀ ਜਿਹੜੇ ਗੱਲ-ਗੱਲ ਤੇ ਲੜਾਈ ਝਗੜੇ ਛੇੜਦੇ ਆ, ਗੱਲ-ਗੱਲ ਤੇ ਗਾਲੀ ਗਲੋਚ ਕਰਦੇ ਆ, ਗੱਲ-ਗੱਲ ਤੇ ਧੱਕੇ ਮੁੱਕੀਆਂ ਕਰਦੇ ਆ। ਧਰਮ ਤੇ ਕੁਧਰਮ ਦੀ ਆਪਸ ਵਿੱਚ ਕੋਈ ਸਾਂਝ ਨਹੀਂ ਆ। ਅਗਰ ਤੁਸੀਂ ਜਿਹੜੇ ਲੋਕ ਪਰਮੇਸ਼ਵਰ ਦੇ ਵਿੱਚ ਚੱਲਦੇ ਹੋ, ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਹੋ, ਜੇ ਤੁਸੀਂ ਉਹਨਾਂ ਹੀ ਲੋਕਾਂ ਦੇ ਵਿੱਚ ਜਾ ਜਾ ਕੇ ਉੱਠੋਗੇ ਬੈਠੋਗੇ, ਤੁਸੀਂ ਫਿਰ ਉਹ ਸਜ਼ਾ ਭੁਗਤੋਗੇ ਜੋ ਉਹਨਾਂ ਨੂੰ ਮਿਲਣੀ ਆ। ਫਿਰ ਤੁਸੀਂ ਪਛਤਾਓਗੇ, ਪਰ ਕੋਈ ਫਾਇਦਾ ਨਹੀਂ ਮਿਲਣਾ ਉਸ ਪਛਤਾਵੇ ਦਾ। ਜਿਹੜਾ ਮੌਕਾ ਇੱਕ ਵਾਰੀ ਲੰਘ ਜਾਂਦਾ, ਉਹ ਕਦੀ ਵਾਪਸ ਨਹੀਂ ਆਉਂਦਾ। ਤੁਹਾਨੂੰ ਪਰਮੇਸ਼ਵਰ ਨੇ ਇਸੇ ਲਈ ਵੱਖਰੇ ਕੀਤਾ ਕਿ ਤੁਸੀਂ ਉਸ ਸਜ਼ਾ ਤੋਂ ਬਚ ਜਾਓ ਜੋ ਸੰਸਾਰ ਭੋਗਦਾ ਆ ਜਾਂ ਜੋ ਸੰਸਾਰ ਨੂੰ ਮਿਲਣੀ ਆ। ਪਰ ਜੇ ਤੁਹਾਡਾ ਬਹੁਤ ਦਿਲ ਕਰਦਾ ਆ ਸਜ਼ਾ ਭੋਗਣ ਲਈ, ਫਿਰ ਤੁਸੀਂ ਜੋ ਵੀ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਆ। ਪਰ ਜੇ ਤੁਸੀਂ ਚਾਹੁੰਦੇ ਆ ਕਿ ਤੁਸੀਂ ਸਜ਼ਾ ਤੋਂ ਬਚਾਏ ਜਾਵੋ, ਤਾਂ ਫਿਰ ਤੁਹਾਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਪੈਣਾ ਹੈ। ਆਪਣੀਆਂ ਬਹੁਤ ਸਾਰੀਆਂ ਖੁਆਇਸ਼ਾਂ ਨੂੰ ਕੰਟਰੋਲ ਕਰਨਾ ਪੈਣਾ, ਉਹਨਾਂ ਨੂੰ ਮਾਰਨਾ ਪੈਣਾ, ਆਪਣੇ ਮਨ ਨੂੰ ਸਮਝਾਉਣਾ ਪੈਣਾ, ਆਪਣਾ ਲਾਈਫ ਸਟਾਈਲ ਜਿਹੜਾ ਆ ਉਹ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਜਿਹੜਾ ਕਰਨਾ ਪੈਣਾ। ਜੀਵਨ ਜੀਣ ਦਾ ਤਰੀਕਾ, ਜੀਵਨ ਸ਼ੈਲੀ ਜਿਹੜੀ ਆ ਉਹ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਕਰਨੀ ਪੈਣੀ ਆ, ਤਦ ਜਾ ਕੇ ਅਸੀਂ ਸਜ਼ਾ ਤੋਂ ਬਚਾਏ ਜਾਵਾਂਗੇ। ਅੱਜ ਜਦੋਂ ਮੈਂ ਪਰਮੇਸ਼ਵਰ ਦਾ ਵਚਨ ਚਰਚ ਦੇ ਵਿੱਚ ਆਣ ਕੇ ਖੋਲ੍ਹਿਆ ਤਾਂ ਐਂਡਲੇ ਟਾਈਮ ਦੇ ਸਾਰੇ ਵਚਨ ਮੈਨੂੰ ਮਿਲੇ। ਪਾਕ ਰੂਹ ਦੇ ਦੁਆਰਾ ਸਾਰੇ ਹੀ ਵਚਨ ਐਂਡਲੇ ਟਾਈਮ ਦੇ ਸੀ ਕਿ ਉਹ ਦਿਨ ਜਿਹੜਾ ਆ, ਨਿਆਂ ਦਾ ਦਿਨ ਬਹੁਤ ਛੇਤੀ ਆਉਣ ਵਾਲਾ ਆ, ਕਲੇਸ਼ ਦਾ ਟਾਈਮ ਬਹੁਤ ਛੇਤੀ ਆਉਣ ਵਾਲਾ ਆ, ਅੰਤਲੇ ਸਮੇਂ ਦੀਆਂ ਨਿਸ਼ਾਨੀਆਂ ਜਿੱਥੇ ਚੇਲੇ ਪੁੱਛ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਕੋਲੋਂ। ਔਰ ਮੈਂ ਜਿੰਨੀ ਵਾਰੀ ਰੈਂਡਮਲੀ ਬਾਈਬਲ ਖੋਲ ਕੇ ਪੜ੍ਹਨ ਦੀ ਪੜ੍ਹਨੀ ਸ਼ੁਰੂ ਕੀਤੀ, ਸਾਰੇ ਦੇ ਸਾਰੇ ਵਚਨ ਜਿਹੜੇ ਸੀ ਉਹ ਐਂਡਲੇ ਟਾਈਮ ਦੇ ਜਿਹੜੇ ਕਲੇਸ਼ ਦਾ ਟਾਈਮ ਆ ਉਹ ਉਹਦੇ ਸੀ। ਔਰ ਇੱਕ ਤਰੀਕੇ ਦੇ ਨਾਲ ਪਾਕ ਰੂਹ ਦੇ ਵੱਲੋਂ ਵਾਰਨਿੰਗ ਆ ਕਿ ਅਸੀਂ ਉਹ ਕਲੇਸ਼ ਦੇ ਸਮੇਂ ਤੋਂ, ਮਹਾਕਲੇਸ਼ ਦੇ ਸਮੇਂ ਤੋਂ ਅਸੀਂ ਜ਼ਿਆਦਾ ਦੂਰ ਨਹੀਂ ਆ। ਉਹ ਨਿਸ਼ਾਨੀਆਂ ਜੋ ਪਵਿੱਤਰ ਬਾਈਬਲ ਦੇ ਵਿੱਚ ਦਿੱਤੀਆਂ ਗਈਆਂ ਆ, ਉਹ ਨਿਸ਼ਾਨੀਆਂ ਪੂਰੀਆਂ ਹੋ ਰਹੀਆਂ ਆ ਔਰ ਵੱਡੇ ਲੈਵਲ ਤੇ ਪੂਰੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਆ। ਇਸ ਲਈ ਸਾਨੂੰ ਬਹੁਤ ਜ਼ਰੂਰੀ ਆ ਅਸੀਂ ਆਪਣੇ ਮਨ ਦੀ ਰਾਖੀ ਕਰੀਏ, ਅਸੀਂ ਆਪਣੇ ਜੀਵਨ ਦੀ ਰਾਖੀ ਕਰੀਏ। ਸਾਨੂੰ ਪਰਮੇਸ਼ਵਰ ਨੇ ਦੁਨੀਆ ਨਾਲੋਂ ਵੱਖਰੇ ਕੀਤਾ, ਹੁਣ ਸਾਡੇ ਕੰਮ ਦੁਨੀਆ ਵਾਲੇ ਨਾ ਹੋਣ। ਹੁਣ ਸਾਡੀ ਬੁੱਧੀ ਜਿਹੜੀ ਆ ਉਹ ਦੁਨੀਆ ਵਾਲੀਆਂ ਗੱਲਾਂ ਨਾ ਸੋਚੇ, ਦੁਨੀਆ ਵਾਲੀਆਂ ਗੱਲਾਂ ਨਾ ਕਰੇ। ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਸੰਭਾਲ ਕੇ ਰੱਖੀਏ ਔਰ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲੀਏ। ਅਦਰਵਾਈਜ਼ ਜੇ ਤੁਸੀਂ ਐਂਡ ਟਾਈਮ ਦੀਆਂ ਜਿਹੜੀਆਂ ਚੀਜ਼ਾਂ ਪੜ੍ਹੋਗੇ, ਉਹ ਰੂਹ ਨੂੰ ਕੰਬਾ ਦੇਣ ਵਾਲੀਆਂ ਆ ਕਿ ਲੋਕੀ ਭੋਜਨ ਲਈ ਤਰਸਣਗੇ। ਕੀ ਤੁਸੀਂ ਚਾਹੁੰਦੇ ਆ ਕਿ ਤੁਸੀਂ ਵੀ ਦੁਨੀਆ ਵਾਲੇ ਗਲਤ ਕੰਮ ਕਰੋ ਤੇ ਫਿਰ ਜਿੱਦਣ ਤੁਹਾਨੂੰ ਖਾਣ ਨੂੰ ਜ਼ਰੂਰਤ ਹੋਏ ਤੁਹਾਨੂੰ ਨਾ ਮਿਲੇ?
ਪਰ ਜੇ ਤੁਸੀਂ ਚਾਹੁੰਦੇ ਆ ਕਾਲ ਦੇ ਦਿਨਾਂ ਦੇ ਵਿੱਚ ਵੀ ਰੱਜ ਕੇ ਖਾਣਾ ਚਾਹੁੰਦੇ ਆ, ਫਿਰ ਅੱਜ ਆਪਣੇ ਮਨ ਨੂੰ ਉਹਨਾਂ ਸਵਾਦਲੇ ਭੋਜਨਾਂ ਤੋਂ ਰੋਕੋ ਜਿਹੜੇ ਪਾਪ ਵਾਲੇ ਆ। ਅੱਜ ਸਾਦਾ ਖਾਣਾ ਖਾ ਲਓ। ਅਗਰ ਨਹੀਂ ਤੁਹਾਡੇ ਕੋਲੇ ਇੰਨੀ ਹਿੰਮਤ ਕਿ ਤੁਸੀਂ ਮਨ ਭਾਉਂਦੇ ਪਦਾਰਥ ਖਾ ਸਕੋ, ਤਾਂ ਪਾਪੀਆਂ ਦੇ ਵਿੱਚ ਬਹਿ ਕੇ ਖਾਣ ਦੇ ਨਾਲੋਂ, ਮਖੌਲੀਆਂ ਦੀ ਜੁੰਡਲੀ ਦੇ ਵਿੱਚ ਬਹਿ ਕੇ ਖਾਣ ਦੇ ਨਾਲੋਂ, ਪਾਪ ਨਾਲ ਕਮਾਏ ਹੋਏ ਭੋਜਨ ਦੀ ਦਾਵਤ ਦੇ ਨਾਲੋਂ ਘਰ ਦੇ ਵਿੱਚ ਰੁੱਖੀ ਮਿੱਸੀ ਖਾ ਕੇ ਪਰਮੇਸ਼ਵਰ ਦੀ ਸ਼ੁਕਰਗੁਜ਼ਾਰੀ ਕਰੋਗੇ ਤਾਂ ਤੁਸੀਂ ਜ਼ਰੂਰ ਕਾਲ ਦੇ ਦਿਨਾਂ ਦੇ ਵਿੱਚ ਰੱਜ ਕੇ ਖਾਓਗੇ। ਔਰ ਉਹ ਲੋਕ ਜਿਹੜੇ ਪਾਪ ਦੀ ਕਮਾਈ ਦੀ ਦਾਵਤ ਕਰਦੇ ਉਹ ਭੁੱਖੇ ਹੋਣਗੇ ਔਰ ਤੁਸੀਂ ਖਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅਗਰ ਤੁਸੀਂ ਚਾਹੁੰਦੇ ਆ ਕਿ ਸੰਸਾਰ ਵਿੱਚ ਜਿਹੜੀਆਂ ਬਵਾ ਆਈਆਂ ਹੋਈਆਂ ਆ ਜਾਂ ਆਉਣ ਵਾਲੀਆਂ ਆ, ਅਸੀਂ ਉਹਨਾਂ ਦੇ ਵਿੱਚ ਸੇਫ ਰਹੀਏ, ਸਾਡੇ ਧੀਆਂ ਪੁੱਤਰ ਸੇਫ ਰਹਿਣ, ਤਾਂ ਅੱਜ ਤੁਸੀਂ ਆਪਣੇ ਆਪ ਨੂੰ ਦੁਨੀਆ ਦੇ ਨਾਲੋਂ ਵੱਖਰੇ ਕਰ ਲਓ। ਜਦ ਤੁਸੀਂ ਅੱਜ ਆਪਣੇ ਆਪ ਨੂੰ ਵੱਖਰੇ ਕਰੋਗੇ ਤਦ ਹੀ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਵੱਖਰੇ ਹੋਵੋਗੇ। ਅਦਰਵਾਈਜ਼ ਉਹ ਸਾਰੀਆਂ ਚੀਜ਼ਾਂ ਜਿੰਨਾਂ ਜਿਨ੍ਹਾਂ ਨੇ ਦੁਨੀਆ ਤੇ ਘੇਰਾ ਪਾਉਣਾ, ਉਹਨਾਂ ਨੇ ਤੁਹਾਨੂੰ ਵੀ ਘੇਰ ਲੈਣਾ ਹੈ। ਜਦੋਂ ਇਜ਼ਰਾਈਲੀ ਮਿਸਰ ਦੇ ਵਿੱਚ ਸੀ, ਉਹ ਇੱਕ ਤਰ੍ਹਾਂ ਦੇ ਪਾਪ ਕਰਨ ਵਾਲੇ ਕੌਮ ਦੇ ਵਿੱਚ ਸੀਗੇ। ਪਰ ਜਦੋਂ ਪਰਮੇਸ਼ਵਰ ਦੀ ਆਵਾਜ਼ ਨੂੰ ਮੂਸਾ ਨਬੀ ਦੇ ਦੁਆਰਾ ਉਹਨਾਂ ਨੇ ਸੁਣਿਆ, ਉਹਨਾਂ ਨੇ ਆਪਣੇ ਆਪ ਨੂੰ ਵੱਖਰੇ ਕੀਤਾ, ਉਹਨਾਂ ਨੇ ਆਪਣੇ ਕੰਮਾਂ ਦੇ ਵੱਲ ਝਾਤੀ ਮਾਰੀ ਔਰ ਜੋ ਪਰਮੇਸ਼ਵਰ ਦੀ ਆਵਾਜ਼ ਆਈ ਨਬੀ ਦੇ ਦੁਆਰਾ ਉਹਨਾਂ ਨੇ ਸੁਣੀ ਔਰ ਉਸ ਦੇ ਅਨੁਸਾਰ ਉਹਨਾਂ ਨੇ ਆਪਣੇ ਆਪ ਨੂੰ ਢਾਲਿਆ, ਤਾਂ ਮਿਸਰ ਦੇ ਉੱਤੇ ਕਿੰਨੀਆਂ ਬਵਾ ਆਈਆਂ, ਕਿੰਨੀਆਂ ਆਫਤਾਂ ਆਈਆਂ, ਪਰਮੇਸ਼ਵਰ ਨੇ ਇਜ਼ਰਾਈਲੀਆਂ ਨੂੰ ਸੰਭਾਲ ਕੇ ਰੱਖਿਆ। ਉਹਨਾਂ ਨੂੰ ਨਾ ਟਿੱਡੀਆਂ ਦਾ ਕੋਈ ਅਸਰ ਹੋਇਆ, ਨਾ ਡੱਡੂਆਂ ਦਾ ਕੋਈ ਅਸਰ ਹੋਇਆ, ਨਾ ਉਹ ਜਿਹੜਾ ਖੂਨ ਬਣ ਗਿਆ ਸੀ ਪਾਣੀ, ਨਾ ਉਹਦਾ ਕੋਈ ਨੁਕਸਾਨ ਹੋਇਆ, ਜਾਂ ਜਿਹੜੇ ਜੇਠੇ ਪਲੋਠੇ ਮਰੇ ਸੀਗੇ ਉਹਨਾਂ ਦਾ ਕੋਈ ਵੀ ਪ੍ਰਭਾਵ ਉਹਨਾਂ ਦੇ ਉੱਤੇ ਨਹੀਂ ਪਿਆ, ਕਿਉਂਕਿ ਉਹਨਾਂ ਨੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਿਆ ਜੋ ਪਰਮੇਸ਼ਵਰ ਦੇ ਠਹਿਰਾਏ ਹੋਏ ਆਗੂ ਦੇ ਦੁਆਰਾ ਉਹਨਾਂ ਦੇ ਕੰਨਾਂ ਤੱਕ ਪਹੁੰਚਾਈ ਗਈ, ਤਦ ਉਹ ਬਚਾਏ ਗਏ। ਜੇਕਰ ਉਹ ਮੂਸਾ ਦੇ ਦੁਆਰਾ ਬੋਲੇ ਹੋਏ ਸ਼ਬਦਾਂ ਦੇ ਉੱਤੇ ਵਿਸ਼ਵਾਸ ਨਾ ਕਰਦੇ ਔਰ ਉਹ ਸਿੱਧਾ ਇਹ ਕਹਿੰਦੇ, ਪ੍ਰਭੂ ਸਾਡੇ ਨਾਲ ਵੀ ਤਾਂ ਗੱਲ ਕਰ ਹੀ ਸਕਦਾ, ਇਹਦੇ ਨਾਲ ਕੋਈ ਜ਼ਿਆਦਾ ਗੱਲ ਕਰਦਾ ਆ, ਫਿਰ ਉਹਨਾਂ ਨੇ ਜ਼ਰੂਰ ਪਛਤਾਉਣਾ ਸੀਗਾ, ਫਿਰ ਉਹਨਾਂ ਦੇ ਉੱਤੇ ਜ਼ਰੂਰ ਉਹ ਬਵਾ ਆ ਜਾਣੀਆਂ ਸੀਗੀਆਂ ਔਰ ਫਿਰ ਉਹ ਆਜ਼ਾਦ ਵੀ ਨਹੀਂ ਹੋ ਸਕਣੇ ਸੀਗੇ। ਸਿਰਫ ਆਜ਼ਾਦ ਫਿਰ ਉਹਨਾਂ ਨੇ ਹੀ ਹੋਣਾ ਸੀ ਜਿਨ੍ਹਾਂ ਨੇ ਪਰਮੇਸ਼ਵਰ ਦੀ ਆਵਾਜ਼ ਨੂੰ ਪਰਮੇਸ਼ਵਰ ਦੇ ਠਹਿਰਾਏ ਹੋਏ ਜਨ ਦੇ ਰਾਹੀਂ ਸੁਣਿਆ। ਜਦੋਂ ਉੱਥੋਂ ਨਿਕਲੇ, ਉਜਾੜਾਂ ਦੇ ਵਿੱਚ ਗਏ, ਉੱਥੇ ਵੀ ਬਹੁਤ ਜਗ੍ਹਾ ਤੇ ਪਰਮੇਸ਼ਵਰ ਦੀ ਆਵਾਜ਼ ਮੂਸਾ ਤੱਕ ਆਈ ਔਰ ਮੂਸਾ ਨੇ ਪਰਮੇਸ਼ਵਰ ਦੀ ਬਾਣੀ ਇਜ਼ਰਾਈਲੀਆਂ ਨੂੰ ਸੁਣਾਈ। ਪਰ ਜਦੋਂ ਕੁਝ ਲੋਕਾਂ ਨੇ ਉਸ ਬਾਣੀ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ, ਉਹ ਲੋਕਾਂ ਦੇ ਬਾਰੇ ਵਿੱਚ ਤੁਸੀਂ ਬਾਈਬਲ 'ਚ ਪੜ੍ਹਿਓ, ਉਹ ਫਿਰ ਨਾਸ਼ ਹੋ ਗਏ।
ਉਹਨਾਂ ਦਾ ਕੋਈ ਵਜੂਦ ਨਹੀਂ ਬਚਿਆ। ਅਗਰ ਤੁਸੀਂ ਚਾਹੁੰਦੇ ਆ ਕਿ ਸਾਡਾ ਵਜੂਦ ਕਾਇਮ ਰਹੇ, ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦੀ ਕਿਰਪਾ ਸਾਡੇ ਉੱਤੇ ਬਣੀ ਰਹੇ, ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦੀ ਕਿਰਪਾ ਸਾਡੇ ਉੱਤੇ ਵਧੇ, ਕਿਰਪਾ ਹੋ ਜਾਏ, ਅਸੀਂ ਬਚਾਏ ਜਾਈਏ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਬਚੇ ਰਹੀਏ, ਤਾਂ ਜ਼ਰੂਰ ਆਪਣੇ ਆਪ ਨੂੰ ਟੇਢੀ ਪੀੜ੍ਹੀ ਨਾਲੋਂ ਵੱਖਰੇ ਕਰ ਲਓ, ਕੱਬੀ ਪੀੜ੍ਹੀ ਨਾਲੋਂ ਵੱਖਰੇ ਕਰ ਲਓ, ਮਕਰ ਬੋਲਣ ਵਾਲੇ ਬੁੱਲਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ, ਆਪਣੀ ਚਾਲ ਨੂੰ ਸਿੱਧਿਆਂ ਕਰੋ। ਔਰ ਉਹ ਸੰਗਤ ਜਿਹੜੀ ਪਰਮੇਸ਼ਵਰ ਦੇ ਲੋਕਾਂ ਦੀ ਨਹੀਂ ਆ, ਉਸ ਸੰਗਤ ਚੋਂ ਆਪਣੇ ਆਪ ਨੂੰ ਵੱਖਰੇ ਕਰ ਲਓ। ਤੁਹਾਡਾ ਰੰਗ ਤਾਂ ਕਿਸੇ ਤੇ ਚੜ ਜਾਏ, ਤੁਹਾਡਾ ਰੰਗ ਇੰਨਾ ਗਾੜਾ ਹੋਣਾ ਚਾਹੀਦਾ ਆ ਕਿ ਤੁਹਾਡਾ ਰੰਗ ਬੇਸ਼ੱਕ ਕਿਸੇ ਦੇ ਉੱਤੇ ਚੜ ਜਾਏ, ਪਰ ਕਿਸੇ ਦਾ ਰੰਗ ਤੁਹਾਡੇ ਉੱਤੇ ਨਹੀਂ ਚੜਨਾ ਚਾਹੀਦਾ। ਹਾਲੇਲੂਇਆ। ਇੱਥੇ ਲਿਖਿਆ ਜਾਂ ਜਾਂ ਚਾਨਣ ਦਾ ਹਨੇਰੇ ਨਾਲ ਕੀ ਮੇਲ ਹੈ? ਜਿੱਦਾਂ ਲਿਖਿਆ ਧਰਮ ਅਤੇ ਕੁਧਰਮ ਦੀ ਕੋਈ ਸਾਂਝ ਨਹੀਂ, ਇਸੇ ਤਰ੍ਹਾਂ ਕਹਿੰਦਾ ਚਾਨਣ ਤੇ ਹਨੇਰੇ ਦਾ ਕੀ ਮੇਲ ਆ? ਚਾਨਣ ਕੌਣ ਆ? ਪ੍ਰਭੂ ਯੀਸੂ ਮਸੀਹ ਜੀ। ਪ੍ਰਭੂ ਯੀਸੂ ਜੀ ਨੇ ਕਿਹਾ ਜਗਤ ਦਾ ਚਾਨਣ ਮੈਂ ਆ, ਤੇ ਫਿਰ ਇੱਕ ਜਗ੍ਹਾ ਤੇ ਜਾ ਕੇ ਉਹਨੇ ਹੋਰ ਵੀ ਕੁਝ ਕਿਹਾ, ਜਗਤ ਦਾ ਚਾਨਣ ਤੁਸੀਂ ਆ। ਤਾਂ ਫਿਰ ਅਸੀਂ ਚਾਨਣ ਆ, ਪ੍ਰਭੂ ਯੀਸੂ ਮਸੀਹ ਚਾਨਣ ਆ। ਜਿਹੜੇ ਪ੍ਰਭੂ ਯੀਸੂ ਮਸੀਹ ਜੀ ਦੇ ਪਿੱਛੇ ਚੱਲਦੇ, ਉਸ ਚਾਨਣ ਦੇ ਪਿੱਛੇ ਚੱਲਦੇ, ਵਚਨ ਚ ਲਿਖਿਆ ਉਹ ਮੂਲੋਂ ਹੀ ਹਨੇਰੇ ਚ ਨਾ ਰਹਿਣਗੇ, ਹਨੇਰੇ ਦਾ ਉਹਨਾਂ ਦੇ ਉੱਤੇ ਕੋਈ ਪ੍ਰਭਾਵ ਨਹੀਂ ਹੋਏਗਾ। ਤਾਂ ਫਿਰ ਵਚਨ ਦੇ ਵਿੱਚ ਲਿਖਿਆ, ਕਹਿੰਦਾ ਫਿਰ ਚਾਨਣ ਤੇ ਹਨੇਰੇ ਦਾ ਵੀ ਕੋਈ ਮੇਲ ਨਹੀਂ ਆ। ਉਹ ਲੋਕ ਜਿਹੜੇ ਹਨੇਰੇ ਨੂੰ ਫੋਲੋ ਕਰਦੇ ਆ, ਜਿਹੜੇ ਦੁਸ਼ਟਾਂ ਦੀ ਮੱਤ ਉੱਤੇ ਚੱਲਦੇ ਆ, ਸ਼ੈਤਾਨ ਦੀਆਂ ਸ਼ਕਤੀਆਂ ਨੂੰ ਫੋਲੋ ਕਰਦੇ, ਪੂਜਾ ਕਰਦੇ ਆ, ਉਹਨਾਂ ਦੀ ਪੁੱਛਾਂ ਲੈਣ ਜਾਂਦੇ ਆ, ਜਾਦੂ ਟੋਣਿਆਂ ਦੇ ਵਿੱਚ ਪਏ ਹੋਏ ਆ, ਹੋਰ ਬਹੁਤ ਸਾਰੀਆਂ ਗਲਤ ਚੀਜ਼ਾਂ ਕਰਦੇ ਆ, ਬਲੀਆਂ ਦਿੰਦੇ ਆ, ਉਹਨਾਂ ਦੇ ਨਾਲ ਸਾਡਾ ਕੋਈ ਮੇਲ ਮਿਲਾਪ ਨਹੀਂ ਹੋਣਾ ਚਾਹੀਦਾ। ਸਾਡੀ ਕੋਈ ਸਾਂਝ ਉਹਨਾਂ ਨਾਲ ਨਹੀਂ ਹੋਣੀ ਚਾਹੀਦੀ। ਉਹਨਾਂ ਦੇ ਕੰਨਾਂ ਵਿੱਚ ਇੱਕ ਵਾਰੀ ਪਰਮੇਸ਼ਵਰ ਦਾ ਵਚਨ ਪਾ ਦਿਓ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਏਦਾਂ ਲਿਖਿਆ ਆ ਕਿ ਇਹ ਚੀਜ਼ਾਂ ਜਿਹੜੀਆਂ ਤੁਸੀਂ ਕਰ ਰਹੇ ਆ ਇਹ ਗਲਤ ਆ। ਅਗਰ ਤੁਸੀਂ ਜੀਵਨ ਪਾਉਣਾ ਚਾਹੁੰਦੇ ਆ, ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਆਓ, ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹੋ, ਪਰਮੇਸ਼ਵਰ ਦੇ ਵਚਨ ਨੂੰ ਸੁਣੋ, ਕਿਉਂਕਿ ਵਚਨ 'ਚ ਲਿਖਿਆ ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਤੁਸੀਂ ਉਹਨਾਂ ਦੇ ਕੰਨਾਂ 'ਚ ਇਹ ਚਾਰ ਸ਼ਬਦ ਪਾ ਦਿਓ, ਜੁੱਤੀ ਝਾੜੋ ਤੇ ਆਪਣੇ ਘਰ ਨੂੰ ਮੋੜ ਆਓ, ਔਰ ਉਹਦੇ ਮਗਰੋਂ ਜਦ ਤੱਕ ਉਹ ਪ੍ਰਭੂ ਵਿੱਚ ਨਾ ਆ ਜਾਣ, ਤੁਸੀਂ ਵਾਪਸ ਉਹਨਾਂ ਦੇ ਘਰ ਵਿੱਚ ਨਾ ਜਾਇਓ, ਉਹਨਾਂ ਦੇ ਕੰਮਾਂ ਦੇ ਸਾਂਝੀ ਨਾ ਬਣਿਓ। ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸ਼ੁੱਕਰਵਾਰ ਦੀ ਗੱਲ ਆ, ਇੱਕ ਭੈਣ ਇੱਥੇ ਆਈ, ਇੰਨੇ ਮੰਦੇ ਹਾਲ, ਜਿੱਥੇ ਮਰਜ਼ੀ ਉਹ ਕੱਪੜੇ ਲਾ ਦੇਵੇ, ਔਰ ਨਿਆਣੇ ਵੀ ਸੰਗਣ ਕਿ ਪਤਾ ਨਹੀਂ ਵੀ ਇਹਦਾ ਕੀ ਬਣ ਜਾਣਾ ਹੈ, ਕਿਉਂਕਿ ਬਹੁਤ ਔਖਾ ਹੋ ਜਾਂਦਾ ਹੈ। ਔਰ ਉਹ ਮੈਚੁਰ ਲੇਡੀ, ਉਹਦੇ ਨੌਜਵਾਨ ਬੱਚੇ ਵੀ, ਪਰ ਉਹਨੇ ਸਹੇਲਪੁਣਾ ਉਹਨਾਂ ਦੇ ਨਾਲ ਰੱਖਿਆ ਜਿਹੜੇ ਜਾਦੂ ਟੋਣਿਆਂ ਦੇ ਵਿੱਚ ਪਏ ਹੋਏ ਲੋਕ ਆ। ਔਰ ਉਹਨਾਂ ਦੇ ਉਹ ਉਹਨਾਂ ਦੇ ਘਰ ਗਈ ਜਿੱਥੇ ਉਹ ਕੁਝ ਕਰ ਰਹੇ ਸੀ ਆਪਣਾ ਜਾਦੂ ਟੋਣਾ। ਉਹਨਾਂ ਦੇ ਘਰ ਉਹ ਦਾਵਤ ਤੇ ਗਈ ਤੇ ਉੱਥੋਂ ਲਗਾ ਤੁਗਾ ਇਕੱਠਾ ਕਰ ਲਿਆ ਤੇ ਫਿਰ ਉਹ ਸਾਰੀਆਂ ਚੀਜ਼ਾਂ ਉਹਦੇ ਅੰਦਰ ਗਈਆਂ ਤੇ ਫਿਰ ਉਹ ਚੀਕਾਂ ਮਾਰੇ, ਕਦੀ ਕੱਪੜੇ ਪਾੜੇ, ਕਦੀ ਸਿਰ ਭੁਆਏ ਤੇ ਪਤਾ ਨਹੀਂ ਕੀ ਕੁਛ ਉਹ ਕਰਦੀ ਫਿਰੇ। ਪੂਰੀ ਰਾਤ ਉਹਨੇ ਇੱਥੇ ਸਾਰਿਆਂ ਨੂੰ ਡਿਸਟਰਬ ਕੀਤਾ, ਕਿਉਂਕਿ ਫਰਾਈਡੇ ਮਾਰਨਿੰਗ ਪੰਜ ਵਜੇ ਤੋਂ ਲੈ ਕੇ ਸੈਟਰਡੇ ਮਾਰਨਿੰਗ ਪੰਜ ਵਜੇ ਤੱਕ ਵਰਤ ਪ੍ਰਾਰਥਨਾ ਚੱਲਦੀ ਆ ਇੱਥੇ, ਕਿ ਜਿਹੜੇ ਤੁਸੀਂ ਭੈਣ ਭਰਾ ਆਉਂਦੇ ਹੋ, ਪੰਜ ਥਰਸਡੇ ਨੂੰ ਆਉਂਦੇ ਹੋ, ਸੰਡੇ ਨੂੰ ਆਉਂਦੇ ਹੋ, ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨ ਔਰ ਹੀਲਿੰਗ ਹੋਏ, ਚਰਚ ਦੀ ਗਰੋਥ ਦੇ ਲਈ, ਸਪਿਰਚੁਅਲ ਗਰੋਥ ਦੇ ਲਈ ਵਰਤ ਰੱਖ ਕੇ ਪ੍ਰਾਰਥਨਾ ਕੀਤੀ ਜਾਂਦੀ ਸੰਗਤ ਦੇ ਲਈ। ਔਰ ਉਸ ਔਰਤ ਦੀ ਗਲਤੀ ਦੇ ਨਾਲ ਉਹ ਆਪਣੇ ਘਰ ਦੇ ਸਾਰੇ ਜੀ ਉਹਦੇ ਡਿਸਟਰਬ ਸੀਗੇ। ਉਹ ਫੁੱਲੀ ਜਿਹੜੀ ਸੀਗੀ ਸ਼ੈਤਾਨ ਦੇ ਦਬਾਅ ਹੇਠ ਆ ਚੁੱਕੀ ਸੀ ਔਰ ਪਤਾ ਨਹੀਂ ਉਹਦੇ ਨਾਲ ਕਿੰਨਾ ਕੁਝ ਰੋਂਗ ਹੋ ਰਿਹਾ ਸੀਗਾ। ਪਰ ਧੰਨਵਾਦ ਪਰਮੇਸ਼ਵਰ ਦਾ ਜਿਹਨੇ ਉਹਨੂੰ ਡਿਲੀਵਰ ਕੀਤਾ ਤੇ ਉਹ ਠੀਕ ਹੋ ਗਈ। ਹਾਲੇਲੂਇਆ। ਇਸ ਲਈ ਅਸੀਂ ਬਾਰ-ਬਾਰ ਕਹਿੰਦੇ ਇਹੋ ਜਿਹੀਆਂ ਜਗ੍ਹਾ ਤੇ ਨਾ ਜਾਓ, ਆਪਣੀ ਉਹਨਾਂ ਨਾਲ ਕੋਈ ਸਾਂਝ ਨਹੀਂ ਆ ਜਿਹੜੇ ਲੋਕ ਜਾਦੂ ਟੋਣੇ ਕਰਦੇ ਆ, ਜਿਹੜੇ ਕਾਲੇ ਇਲਮ ਪੜ੍ਹਦੇ ਆ, ਵਿਚਕ੍ਰਾਫਟ ਦੀਆਂ ਚੀਜ਼ਾਂ ਕਰਦੇ ਆ, ਉਹਨਾਂ ਦੇ ਨਾਲ ਕੋਈ ਸਹੇਲਪੁਣਾ ਨਹੀਂ, ਕੋਈ ਮਿੱਤਰਚਾਰਾ ਨਹੀਂ। ਆਪਣੇ ਆਪ ਨੂੰ ਉਹਨਾਂ ਨਾਲ ਵੱਖਰੇ ਕਰੋ, ਕਿਉਂਕਿ ਚਾਨਣ ਦਾ ਹਨੇਰੇ ਦੇ ਨਾਲ ਕੋਈ ਮੇਲ ਨਹੀਂ ਆ। ਅਤੇ ਮਸੀਹ ਦਾ ਬਲਿਆਲ ਦੇ ਨਾਲ ਕੀ ਮਿਲਾਪ ਹੈ, ਅਥਵਾ ਪ੍ਰਤੀਤਵਾਨ ਦਾ ਬੇਪ੍ਰਤੀਤੇ ਨਾਲ ਕੀ ਹਿੱਸਾ ਹੈ? ਅਸੀਂ ਉਹ ਲੋਕ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਆ, ਸਾਡਾ ਉਹਨਾਂ ਦੇ ਨਾਲ ਕੋਈ ਲੇਖਾ ਜੋਖਾ ਨਹੀਂ ਆ ਜਿਹੜੇ ਗਲਤ ਚੀਜ਼ਾਂ ਦੀ ਪੂਜਾ ਕਰਦੇ ਆ। ਗਲਤ ਚੀਜ਼ਾਂ ਦੀ ਪੂਜਾ ਤੋਂ ਮਤਲਬ ਦੁਸ਼ਟ ਦੀਆਂ ਸ਼ਕਤੀਆਂ ਦੀ ਪੂਜਾ ਕਰਨੀ, ਬੋਹੜ ਦੇ ਦੁਆਲੇ ਗੇੜੇ ਦੇਈ ਜਾਣੇ, ਧਾਗਾ ਵਲੇਟੀ ਜਾਣਾ, ਹੱਥਾਂ ਪੈਰਾਂ ਦੇ ਵਿੱਚ ਧਾਗੇ ਬੰਨੀ ਜਾਣੇ, ਲੱਕ ਨੂੰ ਧਾਗਾ ਬੰਨ ਲਿਆ, ਤਵੀਤ ਬੰਨ ਲਏ, ਹੋਰ ਸਾਰੀਆਂ ਚੀਜ਼ਾਂ। ਸਮਝ ਲੱਗ ਰਹੀ ਤੁਹਾਨੂੰ ਸਾਰਿਆਂ ਨੂੰ? ਅਗਰ ਤੁਹਾਡੇ ਵਿੱਚੋਂ ਤੁਸੀਂ ਜਾਣ ਬੁੱਝ ਕੇ ਉਹਨਾਂ ਲੋਕਾਂ ਦੇ ਵਿੱਚ ਜਾਓਗੇ, ਦੁਖੀ ਹੋ ਕੇ ਆਓਗੇ, ਕੋਈ ਮਿਹਨਤ ਨਹੀਂ ਕੀਤੀ ਜਾਊਗੀ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਵੱਖਰੇ ਕੀਤਾ, ਪਰਮੇਸ਼ਵਰ ਨੇ ਤੁਹਾਨੂੰ ਡਿਲੀਵਰ ਕੀਤਾ, ਤੁਸੀਂ ਡਿਲੀਵਰ ਹੋਏ। ਫੇਰ ਤੁਸੀਂ ਜਾਣ ਜਾਣ ਕੇ ਉਹਨਾਂ ਦੇ ਵਿੱਚ ਵੜਦੇ ਆ, ਫਿਰ ਉੱਥੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਆ, ਪ੍ਰਭੂ ਜਾਣੇ ਤਾਂ ਤੁਸੀਂ ਜਾਣੋ।
ਇਸੇ ਲਈ ਤਾਂ ਪ੍ਰਭੂ ਨੇ ਤੁਹਾਨੂੰ ਉਹਨਾਂ ਵਿੱਚੋਂ ਬਾਹਰ ਕੱਢਿਆ। ਉਹਦੀ ਕਿਰਪਾ ਦੀ ਨਜ਼ਰ ਹੋਈ ਕਿ ਤੁਸੀਂ ਬਚਾਏ ਜਾਓ, ਪਰ ਤੁਸੀਂ ਬਾਰ-ਬਾਰ ਉਹਨਾਂ ਦੇ ਵਿੱਚ ਜਾਂਦੇ ਆ, ਬਾਰ-ਬਾਰ ਉਹਨਾਂ ਦੇ ਵਿੱਚ ਜਾਂਦੇ ਆ। ਪਰਮੇਸ਼ਵਰ ਸਾਮਰਥੀ ਆ ਕਿ ਉਹ ਤੁਹਾਨੂੰ ਸੰਭਾਲੇ, ਬਚਾਏ ਔਰ ਜਿੰਦਾ ਰੱਖੇ, ਇਹ ਸੱਚ ਆ। ਪਰ ਤੁਸੀਂ ਪਰਮੇਸ਼ਵਰ ਨੂੰ ਟੈਸਟ ਨਹੀਂ ਕਰ ਸਕਦੇ, ਪਰਮੇਸ਼ਵਰ ਦਾ ਨਾਮ ਵਿਅਰਥ ਵਿੱਚ ਨਹੀਂ ਲੈ ਸਕਦੇ। ਤੁਸੀਂ ਪਰਮੇਸ਼ਵਰ ਨੂੰ ਇਸ ਤਰੀਕੇ ਦੇ ਨਾਲ ਨਹੀਂ ਆਪਣੀ ਲਾਈਫ ਦੇ ਵਿੱਚ ਯੂਜ਼ ਕਰ ਸਕਦੇ ਕਿ ਹਾਂ ਉਹ ਬੁਲਟ ਪ੍ਰੂਫ ਜੈਕਟ ਆ ਤੇ ਤੁਸੀਂ ਜਿੱਥੇ ਮਰਜ਼ੀ ਵੜ ਜਾਓ। ਪਰਮੇਸ਼ਵਰ ਨੇ ਇੱਕ ਦਿਮਾਗ ਨਾਮ ਦੀ ਚੀਜ਼ ਸਾਡੇ ਅੰਦਰ ਪਾਈ ਆ ਔਰ ਜਿਹਦਾ ਇਸਤੇਮਾਲ ਕਰਨ ਦਾ ਉਹਨੇ ਸਾਨੂੰ ਇਖਤਿਆਰ ਦਿੱਤਾ ਕਿ ਇਹਨੂੰ ਵਰਤੋ, ਔਰ ਉਹ ਸਾਡੇ ਹੱਥ ਵਿੱਚ ਆ ਕਿ ਅਸੀਂ ਉਹਨੂੰ ਵਰਤੀਏ। ਔਰ ਦਿਮਾਗ ਇਹੋ ਜਿਹੀ ਚੀਜ਼ ਆ ਜਿਹੜੀ ਵਰਤਣ ਦੇ ਨਾਲ ਵੱਧਦੀ ਆ, ਔਰ ਜਿਹੜੇ ਇਹਦੀ ਵਰਤੋਂ ਨਹੀਂ ਕਰਦੇ ਉਹਦੀ ਹੋਰ ਛੋਟੀ ਹੋ ਜਾਂਦੀ, ਹੋਰ ਘਟ ਜਾਂਦਾ ਆ। ਇਸ ਲਈ ਇਹ ਸੰਭਾਲਣ ਵਾਲੀ ਚੀਜ਼ ਨਹੀਂ ਆ ਕਿ ਇਹਨੂੰ ਸੰਭਾਲ ਕੇ ਰੱਖਣਾ, ਇਹਨੂੰ ਢੱਕ ਕੇ ਰੱਖਣਾ, ਵਰਤਣਾ ਨਹੀਂ। ਇਹਨੂੰ ਜਿੰਨਾ ਵਰਤੋਗੇ ਨੇ ਓਨਾ ਲਿਸ਼ਕਦੇ ਜਾਣਾ ਹੈ। ਹਾਲੇਲੂਇਆ। ਅਤੇ ਪਰਮੇਸ਼ਵਰ ਦੀ ਹੈਕਲ ਨੂੰ ਮੂਰਤੀਆਂ ਨਾਲ ਕੀ ਵਾਸਤਾ ਹੈ? ਅਸੀਂ ਤਾਂ ਅਕਾਲ ਪੁਰਖ ਦੀ ਹੈਕਲ ਹਾਂ, ਜਿਵੇਂ ਪਰਮੇਸ਼ਵਰ ਨੇ ਬਚਨ ਕੀਤਾ, ਮੈਂ ਉਹਨਾਂ ਵਿੱਚ ਵਾਸ ਕਰਾਂਗਾ ਅਤੇ ਫਿਰਿਆ ਕਰਾਂਗਾ, ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰੀ ਪਰਜਾ ਹੋਣਗੇ। ਸਾਨੂੰ ਸਟੈਚੂਜ਼ ਦੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਆ ਕਿ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੀ ਕੋਈ ਮੂਰਤ ਬਣਾਈਏ ਫਿਰ ਅਸੀਂ ਉਹਦੀ ਪੂਜਾ ਕਰੀਏ। ਸਾਡਾ ਸਟੈਚੂਜ਼ ਦੇ ਨਾਲ ਕੋਈ ਵਾਸਤਾ ਨਹੀਂ ਆ। ਪ੍ਰਭੂ ਨੇ ਸਾਡੇ ਜਿਸਮ ਨੂੰ ਆਪਣੀ ਹੈਕਲ ਬਣਾਇਆ ਆ। ਅਕਾਲ ਪੁਰਖ ਨੇ ਇੱਥੇ ਲਿਖਿਆ ਆ, ਕਹਿੰਦਾ ਅਤੇ ਅਸੀਂ ਤਾਂ ਅਕਾਲ ਪੁਰਖ ਦੀ ਹੈਕਲ ਹਾਂ, ਅਸੀਂ ਅਕਾਲ ਪੁਰਖ ਪਰਮੇਸ਼ਵਰ ਦਾ ਮੰਦਰ ਆ। ਇਹ ਸਰੀਰ ਜਿਹੜਾ ਆ ਇਹ ਪਰਮੇਸ਼ਵਰ ਦਾ ਮੰਦਰ ਆ। ਪਵਿੱਤਰ ਬਾਈਬਲ 'ਚ ਇਦਾਂ ਹੀ ਲਿਖਿਆ ਆ, ਜਿਵੇਂ ਪਰਮੇਸ਼ਵਰ ਨੇ ਬਚਨ ਕੀਤਾ, ਕੀ ਬਚਨ ਕੀਤਾ? ਮੈਂ ਉਹਨਾਂ ਵਿੱਚ ਵਾਸ ਕਰਾਂਗਾ। ਜਿਹੜੇ ਲੋਕ ਬੇਪਰਤੀਤਿਆਂ ਦੇ ਨਾਲ ਸੰਗਤ ਨਹੀਂ ਰੱਖਣਗੇ, ਜਿਹੜੇ ਲੋਕ ਹਨੇਰੇ ਦੇ ਨਾਲ ਸੰਗਤ ਨਹੀਂ ਰੱਖਣਗੇ, ਜਿਹੜੇ ਲੋਕ ਕੁਧਰਮ ਦੇ ਵਿੱਚ ਨਹੀਂ ਚੱਲਣਗੇ, ਕਹਿੰਦਾ ਮੈਂ ਉਹਨਾਂ ਦੇ ਵਿੱਚ ਵਾਸ ਕਰਾਂਗਾ ਅਤੇ ਫਿਰਿਆ ਕਰਾਂਗਾ। ਮਤਲਬ ਉਹ ਜਿੱਧਰ ਵੀ ਜਾਣਗੇ ਮੈਂ ਉਹਨਾਂ ਦੇ ਨਾਲ ਨਾਲ ਚੱਲਾਂਗਾ, ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰੀ ਪਰਜਾ ਹੋਣਗੇ। ਤੁਸੀਂ ਅਗਰ ਇਹ ਸਮਝਦੇ ਹੋ ਕਿ ਪਰਮੇਸ਼ਵਰ ਅਕਾਲ ਪੁਰਖ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਸਾਡਾ ਪਰਮੇਸ਼ਵਰ ਆ, ਤਾਂ ਫਿਰ ਤੁਹਾਨੂੰ ਪਹਿਲਾਂ ਆਪਣਾ ਜੀਵਨ ਚੈੱਕ ਕਰਨਾ ਪੈਣਾ ਕਿ ਸੱਚਮੁੱਚ ਉਹ ਸਾਡਾ ਪਰਮੇਸ਼ਵਰ ਹੈ ਜਾਂ ਕਿਤੇ ਅਸੀਂ ਭੁਲੇਖੇ ਵਿੱਚ ਹੀ ਆ। ਕਿਉਂਕਿ ਉਹ ਸਿਰਫ ਉਹਨਾਂ ਦਾ ਪਰਮੇਸ਼ਵਰ ਆ ਜਿਹੜੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਦੇ ਆ। ਜਿਹੜੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਨਹੀਂ ਚੱਲਦੇ ਪਰ ਆਪਣੀ ਬੁੱਧ ਦੇ ਅਨੁਸਾਰ ਚੱਲਦੇ ਆ, ਉਹਨਾਂ ਦਾ ਪਰਮੇਸ਼ਵਰ ਉਹ ਨਹੀਂ ਆ।
ਇਸ ਲਈ ਸਾਨੂੰ ਜ਼ਰੂਰਤ ਹੈ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲੀਏ। ਆ ਲਿਖਿਆ, ਇਸ ਲਈ ਉਹਨਾਂ ਵਿੱਚੋਂ ਨਿਕਲ ਆਓ ਅਤੇ ਅੱਡ ਹੋਵੋ, ਪ੍ਰਭੂ ਆਖਦਾ ਹੈ। ਉਹ ਲੋਕ ਜਿਹੜੇ ਲੜਾਈਆਂ ਛੇੜਦੇ ਆ, ਉਹ ਲੋਕ ਜਿਨ੍ਹਾਂ ਨੂੰ ਤੁਸੀਂ ਕਿੰਨੀ ਵਾਰੀ ਕਿਹਾ ਚੁਗਲੀਆਂ ਨਾ ਕਰਿਆ ਕਰੋ, ਪਰ ਉਹ ਆਪਣੀ ਆਦਤ ਤੋਂ ਮਜਬੂਰ, ਉਹ ਆਦਤ ਬਦਲਣ ਦੇ ਲਈ ਤਿਆਰ ਨਹੀਂ ਆ। ਉਹ ਲੋਕ ਜਿਹੜੇ ਵਿਭਚਾਰ ਨੂੰ ਛੱਡਣ ਦੇ ਲਈ ਤਿਆਰ ਨਹੀਂ ਆ, ਉਹ ਲੋਕ ਜਿਹੜੇ ਪਾਪ ਨੂੰ ਛੱਡਣ ਲਈ ਤਿਆਰ ਨਹੀਂ ਆ, ਵਚਨ ਕਹਿੰਦਾ ਉਹਨਾਂ ਚੋਂ ਨਿਕਲ ਆਓ, ਹੁਣ ਉਹਨਾਂ ਦੇ ਵਿੱਚ ਫਸੇ ਨਾ ਰਵੋ। ਹੁਣ ਇਹ ਨਾ ਕਹੋ ਕਿ ਇਹ ਤੇ ਮੇਰਾ ਬੜਾ ਪੁਰਾਣਾ ਫਰੈਂਡ ਆ ਤੇ ਹੁਣ ਮੈਂ ਚਰਚ ਨੂੰ ਜਾਂਦਾ ਤੇ ਹੁਣ ਮੈਂ ਇਹਨੂੰ ਕਿੱਦਾਂ ਛੱਡਾਂ। ਅਗਰ ਉਹ ਤੁਹਾਡਾ ਮਿੱਤਰ ਆ ਤੇ ਉਹਨੂੰ ਸਹੀ ਸਿੱਖਿਆ ਦਿਓ, ਉਹਨੂੰ ਸੱਚ ਦੇ ਬਾਰੇ ਵਿੱਚ ਦੱਸੋ, ਉਹਨੂੰ ਦੱਸੋ ਇਹ ਚੀਜ਼ਾਂ ਗਲਤ ਆ। ਔਰ ਇਹੋ ਜਿਹਾ ਕੋਈ ਪਾਪ ਨਹੀਂ ਆ ਜਿਹਦੇ ਬਾਰੇ ਪਾਪੀ ਬੰਦਾ ਜਿਹੜਾ ਪਾਪ ਦੇ ਵਿੱਚ ਫਸਿਆ ਹੋਇਆ ਇੱਕ ਇਨਸਾਨ ਪਾਪ ਕਰੇ ਤੇ ਉਹਨੂੰ ਪਤਾ ਨਾ ਹੋਵੇ ਕਿ ਇਹ ਪਾਪ ਨਹੀਂ ਆ। ਇਨਸਾਨ ਨੂੰ ਪਤਾ ਆ ਪਾਪ ਕੀ ਆ, ਇਨਸਾਨ ਨੂੰ ਪਤਾ ਆ ਸਹੀ ਚੀਜ਼ਾਂ ਕੀ ਆ, ਫਿਰ ਵੀ ਉਹ ਜਾਣ ਬੁੱਝ ਕੇ ਕਰਦਾ ਆ। ਬਹੁਤ ਸਾਰੇ ਨੌਜਵਾਨ ਜਾਂ ਬਹੁਤ ਸਾਰੇ ਲੋਕ ਤੁਸੀਂ ਦੇਖੋ, ਕੁਝ ਚੀਜ਼ਾਂ ਉਹ ਆਪਣੇ ਮਾਪਿਓ ਤੋਂ ਲੁੱਕ ਕੇ ਕਰਦੇ। ਕਿਉਂ ਲੁੱਕ ਕੇ ਕਰਦੇ? ਕਿਉਂਕਿ ਉਹ ਜਾਣਦੇ ਆ ਕਿ ਇਹ ਗਲਤ ਆ। ਇੱਕ ਪਤਨੀ ਆਪਣੇ ਪਤੀ ਤੋਂ ਚੋਰੀ ਕੁਝ ਵੀ ਕਰਦੀ ਆ, ਇਹਦਾ ਮਤਲਬ ਉਹ ਜਾਣਦੀ ਆ ਕਿ ਇਹ ਗਲਤ ਆ। ਇੱਕ ਪਤੀ ਆਪਣੀ ਪਤਨੀ ਤੋਂ ਕੁਝ ਵੀ ਚੋਰੀ ਕਰਦਾ, ਇਹਦਾ ਮਤਲਬ ਉਹ ਜਾਣਦਾ ਆ ਕਿ ਗਲਤ ਆ। ਇੱਕ ਬੇਟਾ ਜਾਂ ਬੇਟੀ ਆਪਣੇ ਮਾਤਾ ਪਿਤਾ ਤੋਂ ਚੋਰੀ ਕੋਈ ਵੀ ਕੰਮ ਕਰਦੇ ਆ, ਚਾਹੇ ਉਹ ਕਿਸੇ ਨੂੰ ਪੈਸਾ ਦੇ ਰਹੇ ਜਾਂ ਕੁਝ ਵੀ, ਇਹਦਾ ਮਤਲਬ ਉਹ ਜਾਣਦੇ ਆ ਕਿ ਇਹ ਕੰਮ ਗਲਤ ਆ। ਹਰ ਉਹ ਕੰਮ ਜਿਹਨੂੰ ਲੁਕਾਇਆ ਜਾਂਦਾ ਆ ਆਪਣੇ ਪੇਰੈਂਟਸ ਤੋਂ, ਆਪਣੇ ਸਪਾਊਸ ਤੋਂ, ਆਪਣੇ ਜੀਵਨ ਸਾਥੀ ਤੋਂ, ਆਪਣੇ ਭੈਣਾਂ ਭਰਾਵਾਂ ਤੋਂ, ਇਹਦਾ ਮਤਲਬ ਉਹ ਗਲਤ ਆ, ਇਸੇ ਲਈ ਉਹਨੂੰ ਲੁਕਾਇਆ ਜਾ ਰਿਹਾ ਹੈ। ਔਰ ਉਹ ਕੰਮ ਜਿਹੜੇ ਛੁਪਾਏ ਜਾਂਦੇ ਆ, ਜਿਹੜੇ ਲੋਕ ਉਹ ਕੰਮ ਕਰਦੇ ਆ, ਵਚਨ ਕਹਿੰਦਾ ਤੁਸੀਂ ਉਹਨਾਂ ਵਿੱਚੋਂ ਹੁਣ ਬਾਹਰ ਆ ਜਾਓ। ਜਿੰਨਾ ਪਿੱਛੇ ਨਿਬੜ ਗਿਆ ਠੀਕ ਆ, ਹੁਣ ਆਪਣੇ ਆਪ ਨੂੰ ਉਹਨਾਂ ਦੇ ਨਾਲੋਂ ਵੱਖਰੇ ਕਰ ਲਓ। ਇਸ ਲਈ ਉਹਨਾਂ ਵਿੱਚੋਂ ਨਿਕਲ ਆਓ ਅਤੇ ਅੱਡ ਹੋਵੋ, ਪ੍ਰਭੂ ਆਖਦਾ ਆ। ਇਹ ਗੱਲ ਪ੍ਰਭੂ ਦੇ ਵੱਲੋਂ ਆ। ਅਤੇ ਕਿਸੇ ਭ੍ਰਿਸ਼ਟ ਵਸਤ ਨੂੰ ਹੱਥ ਨਾ ਲਾਓ, ਮੈਂ ਤੁਹਾਨੂੰ ਕਬੂਲ ਕਰ ਲਵਾਂਗਾ। ਔਰ ਵਚਨ 'ਚ ਲਿਖਿਆ ਕਿਸੇ ਵੀ ਭ੍ਰਿਸ਼ਟ ਚੀਜ਼ ਨੂੰ ਤੁਸੀਂ ਹੱਥ ਨਹੀਂ ਲਾਉਣਾ। ਉਹ ਚੀਜ਼ਾਂ ਜਿਹੜੀਆਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਘਿਨਾਉਣੀਆਂ ਆ, ਜੇ ਮੈਂ ਉਹਨਾਂ ਨੂੰ ਔਨ ਸਕਰੀਨ ਬੋਲਾਂ ਤਾਂ ਵਿਵਾਦ ਦਾ ਕਾਰਨ ਆ।
ਪਰ ਪਾਕ ਰੂਹ ਸਾਮਰਥੀ ਹੈ ਕਿ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸਮਝਾਏ। ਤਾਂ ਵਚਨ ਕਹਿੰਦਾ, ਕਿਸੇ ਵੀ ਭ੍ਰਿਸ਼ਟ ਵਸਤੂ ਨੂੰ ਹੱਥ ਨਾ ਲਾਓ, ਮੈਂ ਤੁਹਾਨੂੰ ਕਬੂਲ ਕਰ ਲਵਾਂਗਾ। ਹਾਲੇਲੂਇਆ। ਅਰ ਤੁਹਾਡਾ ਪਿਤਾ ਹੋਵਾਂਗਾ ਅਤੇ ਤੁਸੀਂ ਮੇਰੇ ਪੁੱਤਰ ਧੀਆਂ ਹੋਵੋਗੇ। ਹਾਲੇਲੂਇਆ। ਇਹ ਬਚਨ ਸਰਵ ਸ਼ਕਤੀਮਾਨ ਪ੍ਰਭੂ ਦਾ ਹੈ। ਜੋ ਵੀ ਗੱਲਾਂ ਆਪਾਂ ਸੁਣੀਆਂ, ਜੋ ਵਚਨ ਆਪਾਂ ਪੜ੍ਹਿਆ, ਇਹ ਕਿਹਦਾ ਆ? ਸਰਵ ਸ਼ਕਤੀਮਾਨ ਪ੍ਰਭੂ ਦਾ ਹੈ। ਤੇ ਅੱਜ ਤੁਹਾਨੂੰ ਚੰਗਿਆਂ ਕਿਹਨੇ ਕਰਨਾ ਆ? ਸਰਵ ਸ਼ਕਤੀਮਾਨ ਪਰਮੇਸ਼ਵਰ ਨੇ। ਇਸ ਲਈ ਸਾਨੂੰ ਚਾਹੀਦਾ ਆ ਕਿ ਜਿਹਦੇ ਕੋਲੋਂ ਅਸੀਂ ਬਰਕਤ ਲੈਣੀ ਆ, ਜਿਹਦੇ ਕੋਲੋਂ ਅਸੀਂ ਸ਼ਿਫਾ ਲੈਣੀ ਆ, ਜਿਹਦੀ ਹਜ਼ੂਰੀ 'ਚ ਅਸੀਂ ਬੈਠੇ ਆ, ਜਿਹਦੇ ਨਾਮ ਤੋਂ ਅਸੀਂ ਸਦਾਏ ਜਾਂਦੇ ਆ, ਅਸੀਂ ਉਹਦੇ ਵਚਨ ਦੇ ਅਨੁਸਾਰ ਚੱਲੀਏ, ਅਸੀਂ ਉਹਦੇ ਆਖੇ ਲੱਗੀਏ, ਤਾਂ ਜੋ ਉਹ ਖੁਸ਼ ਹੋ ਕੇ ਸਾਨੂੰ ਬਰਕਤ ਦੇਵੇ। ਹਾਲੇਲੂਇਆ।